ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ ਇੱਕ ਵਾਰੀ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਤਰੀਕ ਹੈਗੀ ਜੀ ਬਾਰਾਂ, ਦਿਨ ਹੈਗਾ ਐਤਵਾਰ ਤੇ ਸਾਲ ਦੇ ਪਹਿਲੇ ਮਹੀਨੇ ਵੀਡੀਓ ਬਣਾਉਣ ਲੱਗਿਆ ਜੀ ਟਰੈਕਟਰਾਂ ਦੀ। ਸ਼ਰਮੇ ਬਾਈ ਦੇ ਸਪੈਸ਼ਲੀ ਘਰੇ ਆਏ ਆ। ਇੱਕ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਸੀਗੀ ਜੀ, ਸਾਰੇ ਭਰਾਵਾਂ ਨੇ ਉਹਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਸਾਰਿਆਂ ਨਾਲੋਂ ਜਿਹੜਾ ਵੱਧ ਮਸ਼ਹੂਰ ਬੰਦਾ ਹੈ ਪੂਰੇ ਵਰਲਡ ਦੇ ਵਿੱਚ, ਉਹਦੇ ਘਰੇ ਬਾਈ ਜੀ ਟਰੈਕਟਰਾਂ ਦਾ ਮੇਲਾ ਲੱਗਿਆ। ਕਿਹੜੇ ਕਿਹੜੇ ਟ੍ਰੈਕਟਰ ਦਿਖਾਉਣੇ ਆ, ਆਪਾਂ ਗੱਲ ਕਰਾਂਗੇ। ਮਹਾਨ ਬੰਦਾ ਹੀ ਕਹਿਣਾ ਸਿੱਧਾ,
ਉਹ ਯਾਰ, ਹਾਂ ਯਾਰ, ਤੁਸੀਂ ਮਹਾਨ ਨਾ ਕਿਹਾ ਕਰੋ ਯਾਰ, ਮਹਾਨ ਨੂੰ ਆਪਾਂ ਕੀਤਾ ਕੀ ਹੈ ਬਾਈ?
ਸ਼ਰਮਾ ਜੀ ਸਾਡੇ ਭਰਾ ਜੀ। ਹੋਰ ਸ਼ਰਮਾ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ।
ਪਹਿਲਾਂ ਤਾਂ ਪਹਿਲਾਂ ਬਾਲਡਿੰਗ ਸਹੀ ਕਰੋ ਤੁਸੀਂ। ਮਹਾਨ ਨੂੰ ਆਪਾਂ ਕੀਤਾ ਕੀ ਹੈ ਯਾਰ ਬਾਈ? ਮਹਾਨ ਤਾਂ ਨਹੀਂ ਨਹੀਂ, ਉਹ ਤਾਂ ਚੱਲ ਆਪਣਾ ਯਾਰ,
ਦੁਨੀਆ ਜੋੜੀ ਆ ਤੁਸੀਂ ਟਰੈਕਟਰਾਂ ਦੇ ਵਿੱਚ। ਸ਼ਰਮਾ, ਕੀ ਦੇਣਾ ਅੱਜ ਗਾਹਕਾਂ ਨੂੰ? ਗੱਡੀ ਦੇਣੀ ਹੈ, ਟ੍ਰੈਕਟਰ ਦੇਣਾ, ਮੋਟਰਸਾਈਕਲ ਦੇਣਾ, ਕੀ ਦੇਣਾ?
ਆਪਾਂ ਸਿਰਫ ਫਾਰਮ ਟਰੈਕ ਹੀ ਦੇਣੇ ਸਾਰੇ।
ਹਾਲੈਂਡ ਬਾਈ?
ਇੱਕ ਹਾਲੈਂਡ, ਪੰਜ ਫਾਰਮ ਟਰੈਕ, ਇੱਕ ਹਾਲੈਂਡ।
ਠੀਕ ਹੈ, ਠੀਕ ਹੈ ਜੀ। ਆ ਲਓ ਮੈਕ ਤੁਹਾਡੇ।
ਕੀ ਹਾਲ ਆ?
ਠੀਕ ਹੈ, ਤੁਸੀਂ ਦੱਸੋ ਠੀਕ ਹੋ?
ਪਹਿਲਾਂ ਤਾਂ ਵਧਾਈਆਂ ਜੀ ਤੁਹਾਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ। ਲੋਹੜੀ ਦੀਆਂ ਬਾਈ ਜੀ ਤੇ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ ਬਾਈ ਜੀ। ਠੀਕ ਹੈ ਗੱਲ। ਇੱਕ ਬਾਈ ਬੇਨਤੀ ਕਰਨਾ ਚਾਹੁੰਦੇ ਆ, ਜੇ ਕਿਸੇ ਨੇ ਮਾਘੀ ਤੇ ਆਉਣਾ ਬਾਈ ਤਲਵੰਡੀ ਸਾਬੋ, ਠੀਕ ਹੈ ਜੀ, ਕਿਤੋਂ ਵੀ ਆਉਣਾ ਬਾਈ, ਦੂਰੋਂ ਨੇੜਿਓਂ, ਬੇਝਿਜਕ ਹੋ ਕੇ, ਟੈਨਸ਼ਨ ਨਾ ਲਿਓ, ਸੰਗਿਓ ਨਾ।
ਠੀਕ ਹੈ,
ਜੇ ਤੁਹਾਨੂੰ ਰਿਹਾਇਸ਼ ਦੀ ਪ੍ਰੋਬਲਮ ਹੋਈ ਜਾਂ ਰਿਹਾਇਸ਼ ਰਹਿਣ ਦੀ ਵੀ ਟੈਨਸ਼ਨ ਨਾ ਲਿਓ, ਤੁਹਾਡੇ ਭਰਾ ਦਾ ਦੇ ਦਰਵਾਜ਼ੇ ਸਦਾ ਖੁੱਲੇ ਆ ਜੀ, ਤੇ ਮੈਨੂੰ ਸੇਵਾ ਦਾ ਮੌਕਾ ਦਿਓ। ਮੋਸਟ welcome ਬਾਈ। ਠੀਕ ਹੈ ਗੱਲ, ਆ ਜਾਓ। ਤੇ ਇੱਕ ਮੈਂ ਛੋਟੀ ਜੀ ਬਾਈ ਸੌਰੀ ਸੌਰੀ ਫੀਲਿੰਗ ਕਰਦਾ, ਜਿਹੜਾ ਕਿ ਭੁੱਲਰ ਦੀ ਵੀਡੀਓ ਦੇ ਵਿੱਚ ਮੈਂ ਮਾਘੀ ਦੇ ਵਿੱਚ ਮੇਲਾ ਗਿਆ ਸੀ, ਠੀਕ ਹੈ, ਉਹ ਸੌਰੀ ਕਿ ਉਸੇ ਇੱਥੇ ਦੀਦੀ ਆੜਾ, ਠੀਕ ਹੈ, ਉਹ ਸੌਰੀ।
ਠੀਕ ਹੈ, ਠੀਕ
ਇੱਕ ਹੋਰ ਸੀ ਉਹਦੀ ਗਲਤੀ ਛੋਟੀ ਜੀ, ਮੈਂ ਇੱਕ ਪਚਵੰਜਾ ਕਿਹਾ ਸੀ, ਉਹ ਦੋ ਪਚਵੰਜਾ, ਠੀਕ ਹੈ ਗੱਲ।
ਠੀਕ ਹੈ ਜੀ,
ਤੇ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ ਬਾਈ, ਪੇਜ ਨੂੰ ਕਰਿਓ ਫੋਲੋ, GS MOTORS TalwandiSabo, ਠੀਕ ਹੈ ਜੀ। ਤੇ ਅੱਜ ਤੁਹਾਨੂੰ ਦਿਖਾਵਾਂਗੇ ਪੰਜ ਫਾਰਮ ਟਰੈਕ, ਇੱਕ ਹਾਲੈਂਡ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਆ ਗਿਆ ਸੱਠ ਪਚਵੰਜਾ, ਚਾਰੇ ਪਾਸਿਓਂ ਦਿਖਾ ਦੇ ਛੋਟੂ, ਸਾਰਾ ਓਰੀਜਨਲ ਆ ਬਾਈ। ਬਾਈ ਜੀ ਟੌਪ ਮਾਡਲ ਵਿੱਚ ਆ, ਤਿੰਨ ਸਪੀਡ ਝੋਟੇ ਗੇਅਰ ਵਾਲਾ
ਮਾਡਲ ਕਿਹੜਾ ਜੀ ਇਹ?
ਮਾਡਲ ਹੈਗਾ ਜੀ ਸਤਾਰਾਂ, ਕੋਕਾ ਪੀਸ ਟਰੈਕਟਰ ਆ।
ਸਤਾਰਾਂ।
ਠੀਕ ਹੈ ਜੀ ਗੱਲ। ਜੇ ਟਾਇਰਾਂ ਦੀ ਗੱਲ ਕਰੀਏ, ਸੱਤਰ ਤੋਂ ਪਚੱਤਰ ਪੈਸੇ ਟਾਇਰ ਹੈਗੇ ਆ, ਚਲਾ ਕੇ ਬਾਹ ਕੇ ਆਪਦੀ ਤਸੱਲੀ ਕਰਕੇ ਲੈ ਜਿਓ।
ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ,
ਤੇ ਹਾਂ, ਸਾਰੇ ਟਰੈਕਟਰਾਂ ਦੇ ਇੰਜਨਾਂ ਦੇ ਵਿੱਚ ਨਵਾਂ ਨਵਾਂ ਤੇਲ ਆ, ਪਿਛਲੇ ਹਿੱਸਿਆਂ 'ਚ ਵੀ ਨਵਾਂ ਤੇਲ ਆ, ਪਾਣੀ 'ਚ ਵੜ ਗਿਆ।
ਤੇ ਆ ਜਿਹੜੀ ਛਤਰੀ ਲਵਾਈ ਹੋਈ ਹੈ ਕਿ ਇਹ ਐਂ ਆਉਂਦੀ ਹੈ?
ਨਹੀਂ ਆ, ਇਹ ਨਹੀਂ ਆਉਂਦੀ, ਕਿਸੇ ਚੌਂਕੀ ਬੰਦੇ ਨੇ ਲਵਾਈ ਆ ਬਾਈ ਇਹ।
ਠੀਕ ਹੈ।
ਹੈ।
ਬਾਕੀ ਇੰਜਨ ਦੀ ਗਾਰੰਟੀ ਹੋ ਪੂਰੀ?
ਹਾਂ, ਗਾਰੰਟੀ ਆ ਯਾਰ, ਮਾਫੀ ਮਾੜੀ ਚੀਜ਼ ਤਾਂ ਲੈ ਕੇ ਆਉਂਦੇ ਨਹੀਂ, ਕਿਉਂ ਗਾਂਹ ਦੇਣੀ ਹੁੰਦੀ ਆ ਉਹ।
ਤੇ ਪਾਵਰ ਸਟੀਅਰਿੰਗ ਹੈ ਜੀ ਇਹ?
ਪਾਵਰ ਸਟੀਅਰਿੰਗ, ਝੋਟਾ ਗੇਅਰ ਆ ਜੀ।
ਠੀਕ ਹੈ।
ਟੌਪ ਮਾਡਲ ਵੀਹ ਸਪੀਡ ਟਰੈਕਟਰ ਆ ਬਾਈ ਜੀ, ਟੀ ਟਵੰਟੀ।
ਠੀਕ ਹੈ, ਤੇ ਆਹ ਖੋਲ ਕੇ ਦਿਖਾ ਸਕਦੇ ਦਾ ਬੋਰਨ ਹੁੱਡ?
ਹਾਂ, ਉਧਰ ਆ ਜਾ।
ਥੋੜਾ ਜਿਹਾ ਆਈਡੀਆ ਹੋ ਜਾਂਦਾ ਨਾ ਇੰਜਨ ਗੇਅਰ ਬਿਲਕੁਲ ਸਾਫ਼।
ਆ ਜਾ ਪੁੱਤ, ਲਿਆ ਉਰੇ ਕੈਮਰਾ, ਦੇਖ।
ਲਓ ਬਾਈ ਜੀ, ਇੰਜਨ ਵੀ ਸਾਰਾ ਚੈੱਕ ਕਰੋ ਤੁਸੀਂ।
ਪਿਆ ਨਾ ਜਮਾ ਕੋਕਾ ਪੀਸਾ, ਦੇਖ ਤੂੰ। ਕਿਉਂ ਜੀ, ਹੈ ਨਾ ਕੋਕਾ ਪੀਸ?
ਬਿਲਕੁਲ ਓਕੇ ਪਿਆ ਵਾ, ਸਹੀ ਪਿਆ ਜੀ।
ਗੁਰਮੀਤ ਸਿਆ।
ਹੋਰ ਕਿਹੜੇ ਕਿਹੜੇ ਦਿਖਾਉਣੇ ਆ?
ਹਾਂ, ਡਿਮਾਂਡ ਦੀ ਗੱਲ ਕਰੋ ਜੀ ਇਹਦੀ।
ਆ ਇਹ ਜਿਹੜੇ ਟਾਇਰ ਇਹ ਓਰੀਜਨਲ ਲੱਗੇ, ਵੱਡੇ ਪਾਏ ਹੋਏ ਆ, ਐਂ ਲੱਗਦੇ ਵੱਡੇ ਨਹੀਂ ਹੁੰਦੇ, ਚੌੜੇ ਨਹੀਂ ਲੱਗਦੇ?
ਨਹੀਂ ਬਈ, ਸੋਲਾਂ ਵਾਲੇ ਆਉਂਦੇ ਇਹਨਾਂ ਦੇ। ਨਹੀਂ ਨਹੀਂ, ਸੋਲਾਂ ਵਾਲੇ ਹੀ ਆਉਂਦੇ ਇਹਨਾਂ ਦੇ।
ਠੀਕ ਹੈ।
ਮੂਹਰਲੇ ਸੱਤ ਪੰਜਾਹ।
ਇਹ ਪਾਵਰ ਸਟੀਅਰਿੰਗ ਹੈ ਨਾ ਜੀ?
ਸੌ ਟੌਪ ਮਾਡਲ ਆ ਬਾਈ ਇਹ, ਝੋਟੇ ਗੇਅਰ ਵਾਲਾ। ਰੇਟ ਦੀ ਗੱਲ ਕਰੀਏ ਜੀ, ਰੇਟ ਹੈਗਾ ਇਹਦਾ ਜੀ ਪੌਣੇ ਪੰਜ ਲੱਖ ਰੁਪਇਆ, ਚਾਰ ਲੱਖ ਪਚੱਤਰ ਹਜ਼ਾਰ। ਮੌਕੇ ਤੇ ਮਾਨ ਸਨਮਾਨ ਪੂਰਾ ਹੋਊਗਾ। ਸਾਰੇ ਟਰੈਕਟਰਾਂ ਨਾਲ ਛੇ ਦੇ ਛੇ ਦਿਖਾਵਾਂਗੇ, ਛੇ ਟਰੈਕਟਰਾਂ ਹਜ਼ਾਰ ਰੁਪਇਆ ਛੋੜ ਚਾਬੀ ਨਾਲ, ਬਾਕੀ ਮੌਕੇ ਤੇ ਸੌਦਾ ਜਿੰਨੇ ਦਾ ਮਰਜ਼ੀ ਹੋ ਜਾਏ।
ਨਹੀਂ, ਮਾਡਲ ਕਿਹੜਾ ਸੀ ਇਹ?
ਸਤਾਰਾਂ।
ਸਤਾਰਾਂ ਮਾਡਲ।
ਹਾਂਜੀ।
ਜਮਾ ਖਿੱਚ ਗਈ ਹੈ ਫਿਰ ਰੇਟ ਚਾਰ ਰੁਪਏ ਤੋਂ।
ਨਹੀਂ, ਖਿੱਚ ਕੇ ਖੁੱਚ ਕੇ ਵਾਲਾ ਕੋਈ ਨਹੀਂ ਹੈਗਾ, ਟੈਨਸ਼ਨ ਨਾ ਲਓ, ਮੌਕੇ ਤੇ ਹੋਊਗਾ ਮਾਨਤਾ।
ਠੀਕ ਹੈ।
ਇਹ ਹੈ, ਇਹ ਵਿਕ ਗਿਆ ਬਈ, ਇਹ ਇਟਲੀ ਦੇ ਇਟਲੀ ਦੇ ਬੰਦੇ ਨੂੰ ਦੇਤਾ ਆਪਾਂ, ਯੂਰਪ ਦਾ।
ਇਹ ਕਿਹੜਾ ਮਾਡਲ?
ਇਹ ਬਾਈ ਬਾਰਾਂ ਮਾਡਲ ਸੀ, ਬਾਰ੍ਹਵੇਂ ਮਹੀਨੇ ਦਾ ਤੇਰਾਂ।
ਇਹ ਕਿੰਨੇ ਪੈਸੇ ਦੇ ਬਾਈ?
ਇਹ ਬਸ ਦੇਤਾ, ਕਿੰਨੇ ਦੇ ਦੇਤਾ।
ਫੇਰ ਵੀ ਕੋਈ ਆਈਡੀਆ?
ਇਹ ਆਪਾਂ ਯਾਰ ਗਿਫਟ ਕੀਤਾ, ਇਹ ਘਾਟਾ ਵਾਧਾ ਨਹੀਂ ਇਹ ਚੋਂ ਦੇਖਿਆ ਆਪਾਂ।
ਠੀਕ ਹੈ ਜੀ।
ਤੇ ਇਹ ਆਪਾਂ ਜਮੀ ਰੇਟ ਤੇ ਦੇਤਾ ਯਾਰ, ਸੱਠ ਫਾਰਮ ਦੇ ਰੇਟ 'ਚ ਹੀ ਦੇਤਾ ਇਹਨੂੰ ਆਪਾਂ। ਇਹ ਚਾਰੇ ਪਾਸੋਂ ਦਿਖਾਈ ਪੁੱਤ। ਟਾਇਰ ਟੂਰ ਚੰਗੇ ਆ ਟਰੈਕਟਰ ਦੇ, ਮੂਹਰਲੇ ਨਵੇਂ ਆ, ਪਿਛਲੇ ਪਚੱਤਰ ਪਚੱਤਰ ਕੁ ਪੈਸੇ ਟਾਇਰ ਹੈਗੇ ਆ।
ਦਿਖਾਓ ਜੀ।
ਸਾਰਾ ਓਰੀਜਨਲ ਆ ਟਰੈਕਟਰ ਬਾਈ ਇਹ, ਕੋਕਾ ਵੀ ਸੀ ਇਹਦਾ ਟਰੈਕਟਰ ਯਾਰ, ਆਪਾਂ ਮਾਨ ਕਰਕੇ ਦਿੱਤਾ ਇਹ ਟਰੈਕਟਰ ਤਾਂ ਬਾਈ ਆਪਾਂ। ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ ਲੱਗੀ ਆ।
ਟਰੈਕਟਰ ਤਾਂ ਇਹ ਬਹੁਤ ਸੋਹਣਾ ਸੀ ਨਾ।
ਹਾਂ, ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਹੈ ਜੀ। ਇਹ ਦਿੱਤਾ ਤਿੰਨ ਲੱਖ ਪੰਦਰਾਂ ਹਜ਼ਾਰ ਦਾ।
ਫੁੱਲ ਹੀ ਤਿੰਨ ਲੱਖ ਪੰਦਰਾਂ।
ਕਹਿ ਦੇਗਾ ਤੂੰ?
ਟਰੈਕਟਰ ਹੀ ਜਮਾ ਨਵਾਂ ਪਿਆ।
ਚਾਰ ਲੱਖ ਦਾ ਟਰੈਕਟਰ ਹੈ ਜੀ ਇਹ, ਜਿਹੜਾ ਆਪਾਂ ਟੌਪ ਮਾਡਲ।
ਇਹ ਟੌਪ ਮਾਡਲ ਹੈ। ਉਹ ਤੁਸੀਂ ਤਾਂ ਉਹ ਦੇਖਾ ਜੀ ਫਾਰਮ ਟਰੈਕ ਸੱਤ।
ਇਹ ਟੀ ਟਵੰਟੀ ਦੇ ਵਿੱਚ ਆ ਗਿਆ ਜੀ, ਵੀਹ ਸਪੀਡ ਆ, ਇਹ ਵੀ ਝੋਟੇ ਗੇਅਰ ਵਾਲਾ।
ਇਹਦਾ ਕੀ ਮਤਲਬ ਹੈ ਚੀਜ਼ ਹੈ ਕਿ ਕੋਈ ਸਪੀਡ ਦਾ ਹੁੰਦਾ ਇਹਦਾ?
ਇਹ ਇਹਨਾਂ ਨੂੰ ਇਹ ਮੈਂ ਨਹੀਂ ਕੁਝ ਕਹਿ ਸਕਦਾ, ਕਿਉਂ ਆ ਫਾਰਮ ਟਰੈਕ ਬਹੁਤ ਘੱਟ ਖਰੀਦਦੇ ਆਪਾਂ, ਇਹ ਐਡੇ ਉੱਚੇ ਮਾਡਲ ਟਰੈਕਟਰ ਆਪਾਂ।
ਠੀਕ ਹੈ। ਐਡੀਸ਼ਨਲ ਪਾਵਰ ਹੋਣੀ ਹੈ ਕੋਈ ਹਨਾ?
ਹਾਂ, ਇਹ ਆਪਣਾ ਪਹਿਲੀ ਪਹਿਲੀ ਵਾਰ ਆਪਾਂ ਫਾਰਮ ਟਰੈਕ ਚੱਕੇ ਆ ਪੰਜ ਇਕੱਠੇ, ਪੰਜ ਲੈਤੇ ਆ, ਕਿਉਂ ਇੱਕ ਅੱਧਾ ਤਾਂ ਆਪਾਂ ਲੈਂਦੇ ਨਹੀਂ, ਇੱਕ ਅੱਧਾ ਆਪਾਂ ਨੂੰ ਪੈਂਦਾ ਮਹਿੰਗਾ ਗੁਰਮੀਤ, ਕਿ ਇੱਕ ਅੱਧਾ ਲਵਾਂਗੇ ਤਾਂ ਯਾਰ ਉਹ ਰੇਟ 'ਚ ਨਹੀਂ ਆਉਂਦਾ ਤੇ ਆਪਾਂ ਰੇਟ 'ਚ ਗਾਹਾਂ ਵੇਚਾਂਗੇ ਕਿਵੇਂ?
ਠੀਕ ਹੈ। ਠੀਕ ਹੈ ਜੀ। ਇਹ ਕਿਹੜਾ ਮਾਡਲ ਹੈ ਸਰ?
ਇਹ ਉੱਨੀ ਮਾਡਲ ਆ ਭਾਜੀ, ਮੈਂ ਤੁਹਾਨੂੰ ਦਿਖਾਉਣਾ। ਇਹ ਇਹ ਖੁੱਲਦਾ ਵੀ ਬੜਾ ਘੈਂਟ ਆ ਇਹ।
ਆ ਮੂਹਰੇ ਲਈ ਮੜਾ ਕੈਮਰਾ ਬਾਈ।
ਖੁੱਲਦਾ ਦੇਖ ਕਿੱਦਾਂ ਘੈਂਟ ਆ, ਸ਼ੁਕਰ ਸ਼ੁਕਰ ਲੱਗੇ ਇਹਦੇ ਵਿੱਚ।
ਲਓ, ਆਪੇ ਜਾਂਦੀ ਹੈ ਇਹਦੀ ਸ਼ੋ।
ਇਹ ਗੱਡੀ ਦੇ ਬਰਨਟ ਵਾਂਗੂ ਖੁੱਲਦਾ।
ਬੋਰਨਟ ਖੁੱਲਦਾ ਬਾਈ, ਇਹ ਟੌਪ ਮਾਡਲ ਹੈ। ਇਹ ਜਿਹੜੇ ਹੁਣ ਆਉਂਦੇ ਆ ਉਹ ਹੈ ਇਹ। ਇੱਧਰ ਲਿਆ ਪੁੱਤ, ਇੱਥੇ ਮਾਰ, ਇੱਧਰ ਲਿਆ, ਮੇਰੇ ਕੰਨੀ ਲਿਆ ਕੈਮਰਾ। ਦੇਖ, ਇਹ ਸਾਢੇ ਚੌਦਾਂ ਸੌ ਘੰਟਾ ਚੱਲਿਆ ਓਰੀਜਨਲ।
ਠੀਕ ਹੈ ਜੀ, ਨਵਾਂ ਹੀ ਆ ਫਿਰ ਤਾਂ ਜਮਾਂ।
ਨਵਾਂ ਟਰੈਕਟਰ ਹੈ ਵੀਰੇ।
ਛਤਰੀ ਉਹਦੀ ਘੈਂਟ ਲੱਗੀ ਆ ਨਾ ਜੀ ਪੂਰੀ।
ਹਾਂ, ਮਤਲਬ ਫਾਈਬਰ ਦੀ ਛਤਰੀ ਲੱਗੀ ਹੈ, ਠੀਕ ਹੈ ਗੱਲ ਯਾਰ, ਜਮੀ ਨਵਾਂ ਟਰੈਕਟਰ ਆ ਬਾਈ ਯਾਰ। ਸਾ ਸਾਰਿਆਂ ਦੇ ਨਾਲ ਟਰੈਕਟਰਾਂ ਦੇ ਨਾਲ ਡੰਡੇ, ਫੱਟੀਆਂ ਸਭ ਕੁਝ ਨਾਲ ਆ ਵੀਰੇ। ਜੇ ਕਿਸੇ ਨਾਲ ਡੰਡਾ ਨਾ ਹੋਇਆ ਤਾਂ ਮੈਂ ਹਜ਼ਾਰ ਰੁਪਇਆ ਛੱਡੂਗਾ।
ਇਹਦੇ ਰੇਟ ਲਿਖਿਆ ਨਹੀਂ ਕਿਤੇ ਕਿ ਲਿਖਿਆ ਨਹੀਂ ਹੋਇਆ?
ਨਹੀਂ, ਰੇਟ ਨਹੀਂ ਬਾਈ ਇਹਨਾਂ ਦੇ ਲਿਖੇ ਨਹੀਂ ਹੁੰਦੇ, ਕਿਉਂ ਆਪਾਂ ਨਹੀਂ ਮੰਡੀ ਤੋਂ ਨਹੀਂ ਆਪਾਂ ਲੈਂਦੇ।
ਅੱਛਾ, ਕਿਹੜਾ ਮੰਡੀ ਵਾਲੇ ਹਨਾ। ਠੀਕ ਹੈ।
ਇਹਦਾ ਰੇਟ ਹੈਗਾ ਬਾਈ ਜੀ, ਜੇ ਮੰਡੀ 'ਚ ਖੜਾਵਾਂਗੇ ਜਾ ਕੇ ਤਾਂ ਪੰਜ ਨੱਬੇ ਪਚਾਨਵੇਂ ਲਿਖਾਂਗੇ, ਟਰੈਕਟਰ ਦੇਵਾਂਗੇ ਪੰਜ ਲੱਖ ਤੇ ਸੱਤਰ ਹਜ਼ਾਰ, ਬਾਕੀ ਮੌਕੇ ਤੇ ਮਾਨ ਸਨਮਾਨ ਹੋਊਗਾ।
ਪੰਜ ਸੱਤਰ। ਤੇ ਉਹ ਜਿਹੜੀਆਂ ਲਾਈਟਾਂ ਲੱਗੀਆਂ ਓਰੀਜਨਲ ਹੀ ਆਉਂਦੀਆਂ ਨੇ?
ਇਹਦੇ ਨਾਲ ਓਰੀਜਨਲ ਹੀ ਆਉਂਦੇ ਆ, ਉਹ ਪੈਂਹਠ ਈ ਪੀ ਆਈ ਦੇ ਵੀ ਇਹੀ ਆ, ਸੱਠ ਪਚਵੰਜਾ ਦੇ ਵੀ ਹੈ, ਇਹਦੇ ਵੀ ਇਹੀ ਹੈ, ਇਹ ਇਹੀ ਆਉਂਦੇ ਆ ਜੀ ਇਹਨਾਂ ਦੇ ਹੁਣ, ਕਿਉਂ ਟੌਪ ਮਾਡਲ ਟਰੈਕਟਰ ਆ, ਝੋਟੇ ਗੇਅਰ ਵਾਲਾ ਤੇ ਚੌ ਸਾਢੇ ਚੌਦਾਂ ਸੌ ਘੰਟਾ ਚੱਲਿਆ ਆ।
ਇਹ ਸੇਮ ਹੀ ਆ ਨਾ। ਚੌਦਾਂ ਸੌ ਕਹਿੰਦੇ ਸੀ ਘੰਟੇ।
ਲਿਆਈ ਉਰੇ ਕੈਮਰਾ, ਆਪਾਂ ਦਿਖਾ ਵੀ ਦਿੰਦੇ ਆ, ਉੱਤੇ ਚੜ ਕੇ ਦਿਖਾ ਪੁੱਤੇ ਦਾ ਹੈ ਜੀ।
ਤੇ ਇਹਦੇ ਟਾਇਰਾਂ ਦੀ ਇਹਦੇ ਟਾਇਰਾਂ ਦੀ ਕੰਡੀਸ਼ਨ ਪਹਿਲੇ ਨੱਬੇ ਪੈਸੇ ਨਾ
ਨਹੀਂ, ਅੱਸੀ ਪਚਾਸੀ ਪੈਸੇ ਕਹਿ ਸਕਦੇ ਆ ਕਿ ਮਤਲਬ ਜ਼ਿਆਦਾ ਆਪਾਂ ਕਹਿੰਦੇ ਨਹੀਂ, ਕਿਉਂ ਯਾਰ ਕੀ ਗੱਲ ਆ ਨਾ, ਜਿੰਨਾ ਕ ਆਹ ਬਜਾਈਆਂ ਆਪਾਂ ਉਨੀ ਗੱਲ ਨਹੀਂ ਕਰਦੇ ਜਿੰਨੀ ਮਤਲਬ ਨਹੀਂ, ਜਿੰਨੀ ਕੁ ਆਪਾਂ ਗੱਲ ਉਨੀ ਕੁ ਕਰਾਂਗੇ ਬਸ ਜੀ, ਜਿੰਨੀ ਕੁ ਨਿਬੜ ਜੇ ਹਨਾ।
ਬੂਟੀ ਦਾ ਖੁੱਲ ਗਈਆਂ ਦੇਖਿਓ।
ਸਾਰਾ ਰੀਜਨ ਆ ਬਾਈ, ਥੋੜੇ ਜਿਹੇ ਮਿੱਟੀ ਨਾਲ ਲਿਬੜੇ ਪਏ ਆ, ਕਿਉਂ ਰਾਤ ਕੱਲ ਦਾ ਮੀਂਹ ਪਈ ਜਾਂਦਾ, ਰਾਤ ਬਹੁਤ ਮੀਂਹ ਸੀ, ਇਸ ਕਰਕੇ ਪਿੱਛੋਂ ਦਿਖਾ ਦੇ ਛੋਟੂ। ਤੇ ਪੰਜ ਲੱਖ ਸੱਤਰ ਹਜ਼ਾਰ ਰੁਪਏ ਆਪਾਂ ਕਿਹਾ, ਪਹਿਲਾਂ ਵਾਲੀ ਵੀਡੀਓ 'ਚ ਪੰਜ ਪਚੱਤਰ ਕਿਹਾ, ਠੀਕ ਹੈ। ਮੌਕੇ ਤੇ ਮਾਨ ਸਨਮਾਨ ਇਹਦੇ ਵਿੱਚੋਂ ਹੋ ਜੂਗਾ। ਜਮਾਂ ਹੀ ਨਵਾਂ ਟਰੈਕਟਰ ਆ ਬਾਈ, ਨਵਾਂ ਹੀ ਹੈ, ਚਲਾ ਕੇ ਆਪਦੀ ਤਸੱਲੀ ਕਰਕੇ ਲੈ ਜੇ,
ਇਹਦਾ ਦੇਖਣ ਨੂੰ ਵੀ ਬਾਈ ਜੀ ਨਵਾਂ ਹੀ ਲੱਗਦਾ। ਠੀਕ ਹੈ ਜੀ। ਤੇ ਇਹ ਵਾਲਾ ਜੀ ਇਹਦਾ ਗਾਰੰਟੀ ਕੀ ਹੈ?
ਠੀਕ ਹੈ ਗੱਲ। ਇਹ ਇਹ ਆਪਾਂ ਸੱਠ ਦੇ ਉਹਨੇ ਦਾ ਦੇਵਾਂਗੇ ਜੇ ਕਿਸੇ ਨੇ ਸੱਠ ਦਾ, ਸੱਠ ਵੀ ਨਹੀਂ ਦੇਣਾ ਕਿਸੇ ਨੇ। ਸਿੰਪਲ ਸਟੀਅਰਿੰਗ, ਇਹ ਪਾਵਰ ਸਟੀਅਰਿੰਗ ਆ, ਚਾਰੇ ਪਾਸੇ ਦਿਖਾ ਛੋਟੂ,
ਇਹ ਸਿੰਪਲ ਸਟੀਅਰਿੰਗ ਹੈ।
ਪਿੱਛੇ ਕਰ, ਪਿੱਛੇ ਕਰ ਮਾੜਾ ਪਿੱਛੇ ਹੋ, ਪਾਵਰ ਸਟੀਅਰਿੰਗ ਜੀ ਇਹ। ਇਹ ਆਪਾਂ ਉਹਨੇ ਦਾ ਦੇਵਾਂਗੇ ਯਾਰ ਜਿੰਨੇ ਦਾ ਸਿੰਪਲ ਸਟੀਅਰਿੰਗ ਤੁਹਾਨੂੰ ਸੱਠ ਵੀ ਨਹੀਂ ਦੇਣਾ। ਪੰਤਾਲੀ ਕੁ ਪੈਸੇ ਟਾਇਰ ਆ, ਪੰਤਾਲੀ ਕੁ ਪੈਸੇ ਟਾਇਰ ਆ, ਚਾਰੇ ਪਾਸਿਓਂ ਦਿਖਾ ਦੇ, ਰਿੰਬ ਰੁੰਬ ਬਹੁਤ ਸਾਫ਼ ਪਿਆ, ਮਗਰਿਆੜ ਮਗਰੂੜਾ ਸਾਰਾ ਟਰੈਕਟਰ ਬਹੁਤ ਸਾਫ਼ ਆ, ਓਕੇ ਓਕੇ, ਡੰਡੇ ਫੱਟੀਆਂ ਸਭ ਦੇ ਨਾਲ।
ਇਹਦੇ ਵੀ ਓਕੇ ਲੱਗੀ।
ਇੱਕ ਗੱਲ ਹੋਰ ਆ, ਇਹਦੇ ਇੰਜਨ ਦੇ ਵਿੱਚ ਨਵਾਂ ਤੇਲ ਸਾਰੇ ਟਰੈਕਟਰਾਂ ਦੇ ਵਿੱਚ ਛੇ ਦੇ ਛੇ, ਤੇ ਪਿਛਲੇ ਹਿੱਸਿਆਂ ਦੇ ਵਿੱਚ ਸਾਰਿਆਂ 'ਚ ਨਵੇਂ ਤੇਲ ਪੂਰਾ, ਇਹ ਨਹੀਂ ਹੈਗਾ ਘੱਟ ਹੋਊ ਕਿਸੇ 'ਚ, ਡਬਲ ਡਿਸਟ੍ਰੀਬਿਊਟਰ ਆ।
ਸਭ ਨਵਾਂ, ਸਰਵਿਸ ਓਕੇ ਜਮਾ। ਠੀਕ ਹੈ ਜੀ।
ਹੁਣ ਬੋਲ ਕਿੰਨੇ ਦਾ ਦੇ ਦਈਏ,
ਕਿੰਨੀ ਡਿਮਾਂਡ ਕੀਤੀ ਇਹਦੀ?
ਡਿਮਾਂਡ ਮੁੜ ਕੋਈ ਨਹੀਂ
ਦੱਸੋ ਸਹੀ ਕੋਈ ਆਈਡੀਆ ਫਿਰ ਕਢਾਈਏ।
ਯਾਰ, ਉਹਨੇ ਦਾ ਦੇਵਾਂਗੇ ਜਿੰਨੇ ਦਾ ਕਿਸੇ ਨੇ ਫਾਰਮ ਸੱਠ ਵੀ ਨਹੀਂ ਦੇਣਾ।
ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਟ੍ਰੈਕਟਰ ਦੇ ਦਾਂਗੇ ਬਾਈ, ਸਾਰਾ ਓਰੀਜਨਲ ਆ, ਕਿਤੋਂ ਰੰਗ ਪੇਂਟ ਨਹੀਂ ਹੋਇਆ। ਦੇ ਦੂ ਕੋਈ ਪੈਂਹਠ D P I?
ਨਹੀਂ ਦੇ ਸਕਦੇ।
ਸੱਠ ਸੱਠ ਵੀ ਨਹੀਂ ਮਿਲਦਾ ਬਾਈ।
ਸਿੰਪਲ ਸਟੀਅਰਿੰਗ ਬਾਈ, ਦਸ ਮਾਡਲ ਦੇ ਦੂ ਕੋਈ?
ਹਾਂ,
ਨਹੀਂ ਮਿਲਦਾ।
ਸੱਠ ਪੰਤਾਲੀ।
ਬਿਆਲੀ ਬਿਆਲੀ ਦਾ ਬਿਆਲੀ ਦਾ ਸੱਤੀ ਨੇ ਵੇਚਤਾ ਦੋ ਲੱਖ।
ਲਓ ਜੀ, ਸੱਤ ਮਾਡਲ ਸੀ ਨਾ ਬਾਈ?
ਹਾਂ, ਸੱਤ ਮਣ।
ਸਭ ਸਿੰਪਲ ਸਟੀਅਰਿੰਗ ਸੀ।
ਸਾਰਾ ਬਣਿਆ ਸੀ ਤਿਆਰ।
ਦੋ ਪਚਵੰਜਾ ਦਾ ਦੇ ਰਿਹਾ। ਆ ਲਓ ਜੀ, ਵਿੱਚੋਂ ਦਿਖਾ ਦੇ। ਇਹ
ਹੈਪੀ ਵਾਲਾ ਰੇਟ ਵੀ ਬਾਈ ਮਿਲਣ ਲੱਗੇ ਬਾਈ।
ਨਹੀਂ ਮਿਲਣਾ ਨਾ ਪੁੱਤ, ਦੇਖ ਪੁੱਤ ਦਿਖਾ।
ਦੋ ਬਿਆਲੀ ਦਾ ਤਾਂ ਭਾਵੇਂ ਸੱਤ ਵੇਚਿਆ ਉਹਨੇ।
ਤੇ ਇਹ ਅਸੀਂ ਪੈਂਹਠ D P I ਦੇ ਰਹੇ ਹਾਂ ਦੋ ਪਚਵੰਜਾ ਦਾ,
ਨਹੀਂ ਮਿਲਣਾ ਕਿਤੇ।
ਮਿਲ ਜੂ? ਠੀਕ ਹੈ ਗੱਲ ਬਾਈ, ਇਹ ਬਸ ਸੇਵਾ ਹੀ ਕਰਨੀ ਹੈ ਲੋਹੜੀ ਤੇ ਯਾਰ, ਤੁਹਾਨੂੰ ਗਿਫਟ ਹੀ ਦੇਣਾ ਵੀਰੇ ਲੋਹੜੀ ਤੇ,
ਬਾਕੀ ਇੰਨਾ ਸਸਤਾ ਕੋਈ ਵੀ ਨਹੀਂ ਮਿਲਦਾ।
ਮੈਂ ਦੇਊਂਗਾ।
ਹਾਂ, ਤੁਸੀਂ ਤਾਂ ਦੇਵੋਗੇ ਹੁਣ, ਹੋਰ ਕਿਤੇ ਮਿਲਦਾ ਨਹੀਂ ਨਾ।
ਠੀਕ ਹੈ ਜੀ, ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਦਿਓ।
ਪੰਜਾਹ ਹਜ਼ਾਰ ਭਲਿਆ ਹੋਈ।
ਅੱਛਾ ਬਾਈ ਜੀ, ਇੱਕ ਗੱਲ ਹੋਰ, ਦੋ ਟਰੈਕਟਰ ਹੋਰ ਆ।
ਇੱਕ ਉਹ ਦਾ।
ਇੱਕ ਫਾਰਮ ਪੰਜਾਹ ਬਾਈ, ਸ਼ਾਇਦ ਨੱਬੇ ਪਰਸੈਂਟ ਬੰਦਿਆਂ ਨੇ ਨਹੀਂ ਦੇਖਿਆ ਉਹ ਫਾਰਮ ਪੰਜਾਹ ਸਾਈਡ ਗੇਅਰ ਵਾਲਾ। ਉਹ ਭੁੱਲ ਰਹੇ ਵੀਡੀਓ ਦੇ ਉੱਤੇ ਸ਼ਾਇਦ ਦੇਖਿਆ ਜਿਹਨੇ, ਉੱਤੇ ਬੈਂਪਰ ਨਹੀਂ ਲੱਗਿਆ, ਹੁਣ ਨਵਾਂ ਬੈਂਪਰ ਲਾਤਾ ਆਪਾਂ।
ਠੀਕ ਹੈ।
ਠੀਕ ਹੈ ਗੱਲ ਵੀਰੇ। ਤੇ ਉਹ ਟਰੈਕਟਰ ਤੁਹਾਨੂੰ ਮੈਂ ਪਹਿਲਾਂ ਦੱਸ ਦੇਣਾ, ਇੱਕ ਤਾਂ ਡੀਜ਼ਲ ਪਾਪਾ ਰੰਗ ਹੋਇਆ ਬਾਈ ਉਹਦਾ, ਤੇ ਇੱਕ ਬਾਈ ਸੈਲਫ, ਤੇ ਇੱਕ ਬੈਟਰੀ ਬਕਸ। ਤਿੰਨ ਚੀਜ਼ਾਂ ਬਾਈ ਮੈਂ ਖੁਦ ਉਹਦੀਆਂ ਰੰਗ ਕਰਵਾਈਆਂ, ਕਿਉਂ ਤੇ ਰੰਗ ਨਹੀਂ ਹੈਗਾ ਸੀ, ਥੋੜੀ ਜਰ ਪਈ ਸੀ ਸੈਲਫ ਨੂੰ ਤੇ ਬੈਟਰੀ ਬਕਸੇ ਨੂੰ, ਉਹ ਮੈਂ ਤਿੰਨ ਚੀਜ਼ਾਂ ਰੰਗ ਕਰਵਾਈਆਂ ਗੁਰਮੀਤ, ਝੂਠ ਨਹੀਂ ਮਾਰਦਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਆਹ ਜਾਲੀ ਹੁੰਦੀ ਹੈ ਨਾ ਜਿਹੜੀ, ਆਹ ਜਾਲੀ, ਆਹ ਜਾਲੀ ਰੰਗ ਆ, ਬਾਕੀ ਰੋਜ਼ ਨਾਲ।
ਇੱਕ ਤੁਸੀਂ ਉਹ ਇੱਕ ਉਹ ਇੱਕ ਚਾਲੀ ਦਾ ਸੀਗਾ ਟਰੈਕਟਰ, ਉਹ ਕਿਹੜਾ ਸੀ ਐਚ ਐਮ ਟੀ, ਉਹਦੀ ਵੀਡੀਓ ਰਹਿੰਦੀ, ਉਹ ਕਿਹੜਾ ਮਾਡਲ ਦੱਸ ਦਿਓ ਵੀ।
ਉਹ ਆਪਣੇ ਇਹਦੀ ਗੱਲ ਕਰ ਲਈਏ ਪਹਿਲਾਂ ਪੰਜਾਹ ਦੀ, ਫਾਰਮ ਟਰੈਕ ਪੰਜਾਹ ਬਾਈ, ਸਾਈਡ ਗੇਅਰ, ਦੋ ਹਜ਼ਾਰ ਸੱਤ ਮਾਡਲ ਆ, ਹਰਿਆਣਾ ਨੰਬਰ।
ਠੀਕ ਹੈ ਜੀ।
ਮੈਂ ਠੀਕ ਹੈ ਗੱਲ, ਚਿੱਪ ਵਾਲੀ ਕਾਪੀ ਆ ਬਾਈ, ਟਰੈਕਟਰ ਦੇ ਦਾਂਗੇ। ਟਾਇਰ ਟੂਰ ਵਧੀਆ, ਸੱਠ ਪੈਂਹਠ ਪੈਸੇ ਟਾਇਰ ਹੋਣਗੇ ਹਨਾ, ਹੈਗੇ ਹਨਾ। ਠੀਕ ਹੈ ਗੱਲ, ਟਾਇਰ ਟਰੈਕਟਰ ਦੇ ਦਾਂਗੇ ਇੱਕ ਲੱਖ ਤੇ ਪਚਾਸੀ ਹਜ਼ਾਰ।
ਹੋਣਗੇ ਜੀ। ਠੀਕ।
ਹੁਣ ਆ ਜਾਓ ਦੂਜੇ ਤੇ।
ਆਜੋ ਉੱਧਰ ਨੂੰ ਚੱਲਦੇ, ਨਾਲ ਗੱਲ ਜਲਦੀ
ਇੱਕ ਖੜਾ ਆਪਣੇ ਕੋਲੇ ਗੁਰਮੀਤ ਸਿੰਘ, ਇੱਧਰ ਆਇਆ ਪੁੱਤ ਸਾਹਮਣੇ। Thank you. ਲਓ ਜੀ, ਗਿਫਟ ਦਿੱਤਾ ਸਾਡੀ, ਸਾਗ ਲਿਆ ਕੇ ਦਿੱਤਾ ਸਾਨੂੰ, thank you. ਹਾਂ, ਉਸ ਤੋਂ ਬਾਅਦ ਆ ਗਿਆ ਬਾਈ ਜੀ ਛੱਤੀ ਤੀਹ ਹਾਲੈਂਡ, ਜਿਹੜਾ ਤੁਹਾਨੂੰ ਕਹਿੰਦਾ ਹੁੰਦਾ ਸੀ ਮੈਂ ਢਾਈ ਲੱਖ ਦਾ ਢਾਈ ਲੱਖ ਦਾ ਦੇਊਂਗਾ।
ਠੀਕ ਹੈ ਜੀ।
ਅੱਜ ਲੋਹੜੀ ਤੇ ਤੁਹਾਨੂੰ ਢਾਈ ਲੱਖ ਦਾ ਨਹੀਂ ਦਿੰਦਾ, ਢਾਈ ਲੱਖ ਤੋਂ ਹੋਰ ਵੀ ਮਾਨਤਾਨ ਕਰੂੰ ਅੱਜ ਮੈਂ। ਉਹਨੇ ਦਾ ਦੇਵਾਂਗੇ ਜਿੰਨੇ ਦਾ ਕਿਸੇ ਨੇ ਲੀਲੇ ਜਿਹੇ ਢਿੱਡ ਵਾਲਾ ਵੀ ਨਹੀਂ ਦੇਣਾ। ਪਚਵੰਜਾ ਐਚ ਪੀ ਆ, ਟੂ ਸਪੀਡ ਆ, ਟਾਇਰ ਅੱਧੇ ਮੰਨ ਲਓ, ਮੂਹਰਲੇ ਹੈਗੇ ਅੱਸੀ ਪਚਾਸੀ।
ਠੀਕ ਹੈ ਜੀ। ਠੀਕ ਹੈ ਜੀ।
ਟਰੈਕਟਰ ਦੇਵਾਂ ਇੱਕੋ ਰੇਟ ਦੋ ਲੱਖ ਤੇ ਪੰਤਾਲੀ ਹਜ਼ਾਰ ਦਾ। ਮੈਨੂੰ ਫੋਨ ਕਰ ਲਿਓ, ਫੋਟੋਆਂ ਮੈਂ ਤੁਹਾਨੂੰ ਸੈਂਡ ਕਰ ਦੂੰਗਾ ਦੋਨੇ ਟਰੈਕਟਰਾਂ ਦੀ। ਹੁਣ ਆਇਓ ਤੀਜੇ ਟਰੈਕਟਰ ਤੇ। ਪੱਚੀ ਬਾਈ ਖੜਾ ਇੱਕ ਵੀਰੇ, ਦੋ ਹਜ਼ਾਰ ਕਿਹੜਾ ਮਾਡਲ ਸੀ ਉਹ?
ਇੱਕ ਸੀ ਮਤਲਬ ਬਾਈ ਇਹ ਦੋ ਹਜ਼ਾਰ ਤਿੰਨ ਆ ਨਹੀਂ, ਇੱਕ ਹੈ ਜੀ ਐਚ ਐਮ ਟੀ।
ਦੋ ਹਜ਼ਾਰ ਇੱਕ ਮਾਡਲ ਆ, ਚਾਰੇ ਇਹ ਜਿਹਾ ਕੁਛ ਹੀ ਆ ਬਾਈ, ਉਹਦਾ ਆਪਾਂ ਤੁਹਾਨੂੰ ਡਿਟੇਲ ਦੇ ਦਾਂਗੇ।
ਪਾ ਦਾਂਗੇ ਉਹਦੀ ਵੀਡੀਓ ਅੱਜ।
ਟਰੈਕਟਰ ਸੋਹਣਾ ਖੈਰ ਦੇਖਣ ਨੂੰ।
ਪੱਚੀ ਬਾਈ ਆ, ਟਾਇਰ B K T ਦੇ ਨਵੇਂ ਆ, ਪਿਛਲੇ ਤੇਰਾਂ ਲਿਆ, ਮੂਹਰਲੇ ਛੇ ਪੰਜਾਹ ਲਿਆ।
ਠੀਕ ਹੈ।
ਹਰਿਆਣਾ ਨੰਬਰ ਆ, ਗੇਅਰ ਇੰਜਨ ਦਾ ਓਕੇ ਆ, ਸਹੀ ਆ ਟਰੈਕਟਰ। ਫੱਟੀ ਹੈਗੀ ਆ, ਡੰਡਾ ਹੈ ਨਹੀਂ, ਪਤਾ ਨਹੀਂ ਡੰਡਾ ਹੈ ਨਹੀਂ, ਫੱਟੀ ਹੈਗੀ ਆ, ਐਂ ਦੀ ਆ ਕੁਛ, ਤੇ ਛਤਰੀ ਲੱਗੀ ਹੋਈ ਉਹਦੇ।
ਠੀਕ ਹੈ ਜੀ।
ਕਾਗਜ਼ ਪੱਤਰਾਂ ਓਕੇ ਆ। ਜੇ ਕਿਸੇ ਭਰਾ ਨੇ ਲੈਣਾ ਹੋਇਆ ਕਮੈਂਟ ਕਰ ਦਿਓ ਜਾਂ ਫੋਨ ਕਰ ਲਿਓ। ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ। ਠੀਕ ਆ ਬਾਈ ਜੀ, ਓਕੇ ਆ, ਰੇਟ ਸਹੀ ਹੈ।
ਠੀਕ ਹੈ ਜੀ, ਜਮਾਂ ਸਹੀ ਰੇਟ ਆ ਬਾਕੀ।
ਮਾਨਤਾਨ ਕਰਾਂਗੇ ਸਾਰੇ ਟਰੈਕਟਰਾਂ ਤੋਂ ਮਾਨਤਾਨ ਕਰਾਂਗੇ ਬਾਈ। ਹੋਰ ਦੱਸੋ?
ਨਾ ਸਹੀ ਗੱਲ ਹੈ, ਮਾਨਤਾਨ ਜੇ ਹੋਵੇ ਤਾਂ ਥੋੜਾ ਅਗਲੇ ਨੂੰ ਫਰਕ ਪੈ ਜਾਂਦਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਮੰਡੀ ਦਾ ਕੀ ਸੀਨ ਹੈ ਫਿਰ?
ਮੰਡੀ ਦਾ ਸੀਨ ਕੀ ਹੋਣਾ, ਮੰਡੀ ਦੀ ਮੰਡੀ ਤੇ ਵੀਡੀਓ ਬੰਦ, ਤੇ ਆਪਣੀ ਆਹੀ ਮੰਡੀ ਆ ਹੁਣ।
ਨਹੀਂ, ਵੀਡੀਓ ਤਾਂ ਪੈ- ਪੈਂਦੀ ਹੋ ਕੇ ਪੈਂਦੀ ਨਹੀਂ?
ਯਾਰ ਮੰਡੀ ਤੇ ਕਿਹੜਾ ਆਪਾਂ ਕੁਝ ਹੋਰ ਬਾਹਲਾ ਕੁਝ ਹੋ ਜਾਊਗਾ, ਉਹੀ ਕੁਛ ਉਹੀ ਕੁਛ ਤਾਂ ਇੱਥੇ ਬੋਲਣਾ ਤੇ ਉਹੀ ਕੁਛ ਜਾ ਕੇ ਮੰਡੀ 'ਚ ਬੋਲਣਾ, ਤੇ ਆਪਾਂ ਘਰੇ ਹੀ ਦਿਖਾ ਦਨੇ ਟਰੈਕਟਰ।
ਹਾਂ, ਇਹ ਵੀ ਗੱਲ।
ਨਾ ਕੋਈ ਦਲਾਲੀ ਨਾ ਫਲਾਲੀ ਨਾ ਕੁਛ ਨਹੀਂ ਹੈਗਾ। ਠੀਕ ਹੈ ਗੱਲ ਬਾਈ, ਨਾ ਮੈਨੂੰ ਪੈਣੀ ਹੈ, ਨਾ ਤੁਹਾਨੂੰ ਪੈਣੀ, ਮੇਰੇ ਬਚ ਜਾਂਦੇ ਨਾ ਤੁਹਾਡੇ ਬਚ ਜਾਂਦੇ ਆ।
ਨਾ ਨਾ ਸਹੀ ਹੈ।
ਮੰਡੀ 'ਚ ਪਾਉਣੀ ਪੈਂਦੀ ਹੈ, ਮੈਨੂੰ ਵੀ ਪਾਉਣੀ ਪੈਂਦੀ ਹੈ, ਨਾ ਬਾਹਲੀ ਨਾ ਥੋੜੀ, ਪਾਉਣੀ ਤਾਂ ਪਊਗੀ।
ਹੂੰ।
ਠੀਕ ਹੈ ਗੱਲ ਬਾਈ, ਸਿੱਧਾ ਆ ਕੇ ਟਰੈਕਟਰ ਲੈ ਲਓ, ਚਲਾ ਕੇ ਦੇਖੋ, ਤਸੱਲੀ ਕਰੋ, ਜੇ ਵਧੀਆ ਲੱਗਦਾ ਤਾਂ ਸੌਦਾ ਕਰ ਲਾਂਗੇ ਆਪਾਂ। ਸਿੱਧੀ ਗੱਲ ਆ ਆਪਣੇ ਕੋਲੇ। ਹਾਂ, ਇੱਕ ਬੇਨਤੀ ਹੱਥ ਬੰਨ੍ਹ ਕੇ, ਲੋਨ ਤੋਂ ਪਰਹੇਜ਼ ਕਰੋ। ਤੁਹਾਡੇ ਘਰੇ ਟਰੈਕਟਰ ਬਾਅਦ ਚ ਪਹੁੰਚਦਾ, ਤੀਹ ਹਜ਼ਾਰ ਰੁਪਏ ਪਹਿਲਾਂ ਖਰਚਾ ਹੋ ਜਾਂਦਾ। ਜੇ ਤਿੰਨ ਲੱਖ ਦਾ ਲੋਨ ਕਰਾਉਂਗੇ ਨਾ, ਇੱਕ ਲੱਖ ਵੀਹ ਹਜ਼ਾਰ ਵਿਆਜ ਬਣ ਜੂ ਉਹਦਾ, ਡੇਢ ਲੱਖ ਰੁਪਇਆ ਬੇਫਾਲਤੂ ਭਰਨਾ ਪਊਗਾ।
ਸਹੀ ਗੱਲ ਹੈ।
ਉਹ ਤੋਂ ਪਰਹੇਜ਼ ਕਰ, ਬੇਨਤੀ ਹੱਥ ਬੰਨ੍ਹ ਕੇ। ਦੁਬਾਰੇ ਫੇਰ ਕਹਿੰਦਾ, ਲੋਹੜੀ ਦੀਆਂ ਤੇ ਮਾਘੀ ਦੀਆਂ ਬਹੁਤ ਬਹੁਤ ਵਧਾਈਆਂ। ਬੇਨਤੀ ਕਰਦਾ, ਕਿਸੇ ਨੇ ਵੀ ਭਰਾ ਨੇ ਆਉਣਾ ਮਾਘੀ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਓ, ਜੇ ਟੈਨਸ਼ਨ ਨਾ ਲਿਓ।
ਇੱਕ ਲੋਕੇਸ਼ਨ ਦੱਸ ਦਿਓ ਕਿੱਥੇ ਆਉਣਾ।
ਜੇ ਕਿਸੇ ਭਰਾ ਨੇ ਅਹ, ਰਹਿਣ ਦੀ ਟੈਨਸ਼ਨ ਨਾ ਲਿਓ ਕਿ ਅਸੀਂ ਰਵਾਂਗੇ ਕਿੱਥੇ, ਰਹੋਗੇ ਤੁਸੀਂ ਸ਼ਰਮੇ ਦੇ ਘਰੇ, ਤੁਹਾਡੇ ਵਾਸਤੇ ਦਰਵਾਜ਼ੇ ਖੁੱਲ੍ਹੇ ਆ ਸ਼ਰਮੇ ਦੇ ਘਰ ਦੇ। ਠੀਕ ਹੈ, ਮੋਸਟ welcome. ਇੰਨੀ ਕੁ ਸੇਵਾ ਦਾ ਮੌਕਾ ਜ਼ਰੂਰ ਦਿਓ ਤੇ ਵੀਡੀਓ ਨੂੰ ਦੱਬ ਕੇ ਲਾਈਕ ਕਮੈਂਟ ਸ਼ੇਅਰ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ follow, G S Motors Talwandi Sabo, YouTube ਤੇ, Facebook ਤੇ ਤੇ Instagram ਤੇ। ਠੀਕ ਹੈ ਗੱਲ, ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।